ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੋਗ ਦੇ ਵਿੱਚ। ਅੱਜ ਆਪਾਂ ਕਾਫੀ ਦਿਨਾਂ ਬਾਅਦ ਕੀ ਕਾਫੀ ਮਹੀਨਿਆਂ ਬਾਅਦ ਹੀ ਵਲੋਗ ਬਣਾਉਣ ਲੱਗੇ ਹਾਂ, ਕਿਉਂਕਿ ਸੀਜ਼ਨ ਚੱਲਣ ਡਿਆ ਸੀ ਝੋਨੇ ਦਾ ਤੇ ਆਪਣਾ ਟਾਈਮ ਨਹੀਂ ਲੱਗਾ। ਝੋਨਾ ਵੱਢ ਕੇ ਬਾਅਦ 'ਚ ਆਲੂ ਲਾਉਣ ਲੱਗ ਪਏ, ਜ਼ਿਆਦਾ ਬਿਜੀ ਸੀਗੇ, ਇਸ ਕਰਕੇ ਵਲੋਗ ਨਹੀਂ ਬਣਾਇਆ ਗਿਆ। ਤੇ ਅੱਜ ਆਪਾਂ ਚੱਲੇ ਹਾਂ ਆਲੂਆਂ ਨੂੰ ਖਾਦ ਪਾਉਣ। ਆਲੂ ਦਿਖਾਉਂਦੇ ਜਾ ਕੇ ਤੁਹਾਨੂੰ ਕਿੱਡੇ ਕਿੱਡੇ ਹੋਏ ਆ। ਤੇ ਚਲੋ ਚੱਲਦੇ ਹਾਂ, ਜੁੜੇ ਰਹੋ ਤੁਸੀਂ ਵਲੋਗ ਦੇ ਨਾਲ। ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਮੰਡ ਤੇ ਜਾ ਰਹੇ ਹਾਂ ਆਪਾਂ ਆਪਣੇ ਖੇਤ ਵੱਲ। ਡੈਡੀ ਜੀ ਲੈ ਗਏ ਆ ਖਾਦ ਟਰੈਕਟਰ ਤੇ ਲੱਦ ਕੇ ਤੇ ਮੈਂ ਜਾਣ ਡਿਆ ਮੋਟਰਸਾਈਕਲ ਤੇ। ਤੇ ਚਲੋ ਜਾ ਕੇ ਤੁਹਾਨੂੰ ਆਲੂ ਵੀ ਦਿਖਾਉਂਦੇ ਆ ਕਿੱਡੇ ਕਿੱਡੇ ਹੋਏ ਆ ਤੇ ਖਾਦ ਪਾਉਂਦੇ ਆ ਜਾ ਕੇ ਹੁਣ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਖੇਤ ਤੇ ਆਲੂ ਦੇਖ ਸਕਦੇ ਤੁਸੀਂ ਆਪਣੇ। ਇਹਨਾਂ ਨੂੰ ਥੋੜ੍ਹਾ ਪਾਣੀ ਲੇਟ ਹੋ ਗਿਆ, ਇੱਕ ਦੋ ਵਿੱਚ ਵਿਆਹ ਸੀਗੇ, ਉਹਦੇ ਕਰਕੇ ਪਾਣੀ ਲੇਟ ਹੋ ਗਿਆ। ਤੇ ਉੱਦਾਂ ਮੇਰੇ ਖਿਆਲ ਨਾਲ ਇਹਨਾਂ ਨੂੰ ਪੱਚੀ ਕੁ ਦਿਨ ਹੋ ਗਏ ਲੱਗਿਆਂ ਨੂੰ। ਤੇ ਅੱਜ ਇਹਨਾਂ ਨੂੰ ਪਾਉਂਦੇ ਆ ਖਾਦ, ਫਿਰ ਕਰਾਂਗੇ ਸਪਰੇਅ ਇੱਕ ਦੋ ਦਿਨਾਂ ਬਾਅਦ। ਬਾਪੂ ਅਜੇ ਪਹੁੰਚਿਆ ਨੀਗਾ ਖਾਦ ਲੈ ਕੇ, ਆਪਾਂ ਪਹੁੰਚ ਗਏ ਹਾਂ। ਲਓ ਵੀ ਮਿੱਤਰੋ, ਪਹੁੰਚ ਗਿਆ ਬਾਪੂ ਖਾਦ ਲੈ ਕੇ। ਅੱਜ ਪੂਰਾ ਜ਼ੋਰ ਲੱਗੂਗਾ। ਬਾਰਾਂ ਬੋਰੇ ਪਾਉਣੇ ਆਪਾਂ ਖਾਦ ਦੇ, ਦੋ ਉਥੇ ਲਾ ਦੇ ਉਧਰ ਹੀ। ਇੱਥੇ ਰੋਕ ਦੋ, ਉਧਰ ਖੜਨੇ ਚੱਕ ਕੇ, ਉਧਰ ਪਰੇ ਸਿਰੇ ਤੇ
ਸਿਰੇ ਤੇ ਖੜੀਏ ਤੇ ਜਾਂ ਉਹਦੇ
ਵਿਚਕਾਰੇ ਰੱਖ ਲਈਏ। ਮੇਰਾ ਇਰਾਦਾ ਅੱਧ ਚ ਸੁੱਟ ਦਈਏ ਚਾਰ ਬੋਰੇ, ਹਨਾ।
ਏਦਾਂ ਹੀ ਕਰ ਲਈਏ।
ਉਧਰ ਦੇ ਉਧਰ ਨੂੰ ਪਾ ਦਾਂਗੇ, ਬਾਕੀ ਇੱਧਰੋਂ ਪਾ ਦਿੰਦੇ, ਇੱਦਾਂ ਕਰਦੇ।
ਤੇ ਉਹ ਖੰਭੇ ਦੇ ਕੋਲ ਸੁੱਟਾਂਗੇ ਜਿਹੜਾ ਉੱਥੇ।
ਆਹੋ, ਖੰਭੇ ਦੂਜੇ ਖੰਭੇ ਕੋ ਸੁੱਟ ਹੁੰਦਾ।
ਹਾਂ, ਜਿੱਥੇ ਉੱਥੇ ਹੀ ਆੜ ਵਾ।
ਆੜ ਨਹੀਂ ਤਾਂ ਡੰਡਾ ਮੇਰੇ ਖਿਆਲ ਨਾਲ।
ਆਹੋ, ਉਹ ਤੇ ਡੰਡਾ।
ਹੂੰ। ਚਲੋ ਫਿਰ ਚੁਕਾਓ। ਲਓ ਵੀ ਮਿੱਤਰੋ, ਖਾਦ ਦਾ ਬੋਰਾ ਰੱਖ ਲਿਆ ਸਿਰ ਤੇ, ਤੇ ਇਹਨੂੰ ਆਪਾਂ ਉਹ ਵਿਚਕਾਲੇ ਜਿਹੇ ਸੁੱਟ ਹੋਣਾ ਅੱਧੇ ਦੇ ਵਿੱਚ। ਚਾਰ ਬੋਰੇ ਸੁੱਟ ਦੇਣੇ ਅੱਧੇ 'ਚ ਤੇ ਚਾਰ ਇੱਧਰ।
ਲਓ ਵੀ ਆਪਾਂ ਇੱਥੇ ਸੁੱਟਤਾ ਬੋਰਾ, ਦੋ ਕਿੱਲੇ ਐ ਨੂੰ ਆ ਤੇ ਦੋ ਕਿੱਲੇ ਐ ਨੂੰ ਆ, ਯਾਨੀ ਕਿ ਚਾਰ ਕਿੱਲੇ ਆ। ਉਹ ਅੱਧ 'ਚ ਸੁੱਟ ਦਿੱਤਾ। ਚਾਰ ਬੋਰੇ ਐ ਨੂੰ ਪਾ ਦਾਂਗੇ ਤੇ ਚਾਰ ਬੋਰੇ ਇੱਧਰ ਨੂੰ ਪਾ ਦਾਂਗੇ, ਉਹ ਉੱਧਰੋਂ ਪਾ ਲਾਂਗੇ। ਇਸ ਕਰਕੇ ਅੱਧ ਜਿਹੇ 'ਚ ਸੁੱਟ ਦਿੱਤਾ ਵਾ ਵੀ ਸੌਖਾ ਰਹੂਗਾ ਪਾਉਣਾ। ਚਾਰ ਬੋਰੇ ਇੱਧਰ ਸੁੱਟਦੇ ਹੁਣ, ਸਾਹ ਚੜ੍ਹ ਜਾਂਦਾ। ਲਓ ਵੀ ਮਿੱਤਰੋ, ਦੋ ਬੋਰੇ ਪਾ ਤੇ ਆਪਾਂ, ਤੀਜਾ ਪਾਉਣ ਲੱਗੇ ਆ। ਝੋਲੀ ਪਰੇ ਕਰੋ ਆਪਣੇ ਵਾਲੀ। ਟੁੱਟੇ ਆ ਕਿ ਨਹੀਂ? ਇੱਥੇ ਨਿਸ਼ਾਨੀ ਲਾਈ ਹੋਣੀ ਮੈਂ, ਸਿੱਧੀ ਜਿਹੀ ਲਾਈਨ ਜਿਹੀ ਮਾਰੀ ਸੀ ਜਿੱਥੇ ਮੈਂ ਪਾਉਣ ਦਿਆ। ਥੋੜ੍ਹਾ ਜਿਹਾ ਥਾਂ ਰਹਿ ਗਿਆ, ਥੋੜ੍ਹਾ ਹੀ ਰਹਿੰਦਾ ਬਸ ਅੱਗੇ ਚਾਰ ਕੁ ਕਦਮ। ਤੁਹਾਡੇ ਵੱਲੋਂ ਪੈ ਗਈ। ਉਹ ਵੀ ਮਿੱਤਰੋ, ਚਾਰ ਬੋਰੇ ਪਾ ਦੇ ਆਪਾਂ ਤੇ ਰਹਿ ਗਏ ਹੁਣ ਆਪਣੇ ਅੱਠ ਬੋਰੇ। ਜਲਦੀ ਜਲਦੀ ਕੰਮ ਨਿਬੇੜੀਏ। ਉਧਰ ਹੈਲੀਕਾਪਟਰ ਜਾਣ ਦਿਆ ਆਸਮਾਨ ਦੇ ਵਿੱਚ, ਕਿੱਥੇ ਗਿਆ? ਉਹ ਜਾਂਦਾ ਹੀ। ਲਓ ਵੀ ਮਿੱਤਰੋ, ਪੰਜਵਾਂ ਬੋਰਾ ਪਾਉਣ ਲੱਗੇ ਖਾਦ ਦਾ। ਇਹ ਘੰਟਾ ਡੇਢ ਲੱਗ ਜਾਣਾ ਸਾਨੂੰ। ਉਧਰੋਂ ਛੇ ਨਿਕਲੀਆਂ, ਤੁਸੀਂ ਚੱਲ ਜਾਓ ਉਧਰ ਨੂੰ ਅੱਗੇ ਨੂੰ, ਛੇ ਗਿਣ ਲਓ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਤਿੰਨ। ਆਹ ਜਿਹੜੀ ਆ ਮੇਰੀ, ਆਹ ਜਿਹੜੀ ਤੀਜੀ। ਚਲੋ ਜੀ, ਤਿੰਨ ਤਿੰਨ ਹੀ ਕੱਢਣੀਆਂ।
ਉਧਰ ਵੇਖ ਲਾ, ਪਾਣੀ ਪਹਿਲਾਂ ਆ ਗਿਆ ਪਹਿਲਾਂ
ਹੂੰ, ਤਾਂ ਵੱਡੇ ਹੋ ਗਏ।
ਤੇ ਆਲੂਆਂ ਜਿੱਡੇ।
ਪਾਣੀ ਲੇਟ ਹੋ ਗਿਆ ਆਪਣਾ, ਨਹੀਂ ਤੇ ਆਲੂ ਚੜ੍ਹ ਜਾਣੇ ਹੁਣ। ਕਿਉਂਕਿ ਬੱਤੀ ਨਹੀਂ ਆਈ ਦੋ ਤਿੰਨ ਦਿਨ, ਉਹਦੇ ਕਰਕੇ। ਹਾਂ ਵੀ ਜੰਮੀ ਹੋਈ ਖਾਦ ਦਾ ਹੋਣ ਦਾ ਕਟਾਪਾ।
ਲਓ ਵੀ ਮਿੱਤਰੋ, ਬੋਰੇ ਰਹਿ ਗਏ ਚਾਰ ਤੇ ਆਪਣਾ ਹੋ ਗਿਆ ਲੰਚ ਟਾਈਮ। ਹੁਣ ਚਾਹ ਪੀ ਲਈਏ ਪਹਿਲਾਂ। ਦੱਸ ਦਿਓ ਕਿੰਨੀ ਪਾਉਣੀ ਆ।
ਬਸ ਕਰ।
ਪਾਣੀ ਮੁੱਕ ਗਿਆ ਸਾਡੇ ਕੋਲੋਂ ਪੀਣ ਵਾਲਾ। ਹੁਣ ਵੇਖਦੇ ਹਾਂ, ਚਾਹ ਨਾਲ ਗੁਜ਼ਾਰਾ ਕਰਾਂਗੇ। ਹੁਣ ਆਹ ਅਮਰੂਦ ਤੋੜਦੇ ਆਪਾਂ, ਚਾਹ ਨਾਲ ਚੱਲਣਗੇ ਬਿਸਕੁਟ ਬੋਨਸ ਦੇ, ਔਰੇਂਜ ਕਰੀਮ ਵਾਲੇ। ਦੋ ਵੱਜ ਗਏ ਆ, ਅਜੇ ਘੰਟਾ ਇੱਕ ਹੋਰ ਲੱਗ ਜਾਣਾ ਸਾਨੂੰ। ਚਾਰ ਬੋਰੇ ਰਹਿ ਗਏ ਪਾਉਣ ਵਾਲੇ।
ਐਤਕੀ ਮੇਰੇ ਖਿਆਲ ਚਾਰ ਸੌ ਦਸ ਰੁਪਈਏ ਰੇਟ ਕਰ ਦਿੱਤਾ ਗੰਨੇ ਦਾ।
ਚਾਰ ਸੌ ਦਸ ਬੜਾ ਰੇਟ ਚੱਕਿਆ ਗਿਆ ਹੈ।
ਕਹਿੰਦਾ ਬਾਜੀ ਦਾ ਭਈਆ ਛੋਟੂ ਕਹਿਣ ਡਿਆ ਚਾਰ ਸੌ ਦਸ ਰੁਪਈਏ ਆ, ਕਹਿੰਦਾ ਗਾਂਹ ਨੂੰ ਗੰਨਾ ਫੇਰ ਲੱਗ ਜਾਣਾ।
ਐਤਕੀ ਗੰਨਾ ਥੋੜਾ ਹੈ ਨਾ ਆਪਣੇ ਮੰਡ 'ਚ ਵੀ, ਐਤਕੀ ਥੋੜਾ ਹੀ ਆ ਗੰਨਾ, ਜ਼ਿਆਦਾ ਤਾਂ ਨਹੀਂਗਾ।
ਚਾਰ ਸੌ ਦੇ ਦਸ ਹੋਇਆ ਹੋਊਗਾ, ਇਹਨਾਂ ਨੇ ਫੇਰ ਮਹਿੰਗਾ ਚੱਕਣਾ ਗੰਨਾ, ਵੇਖੀ ਹੋਰ ਮਹਿੰਗੇ ਰੇਟ ਚੱਕ ਦੇਣਾ ਇਹਨਾਂ ਨੇ ਫੇਰ ਮੁੜ ਕੇ ਫਰਵਰੀ ਜਨਵਰੀ ਚ।
ਹੂੰ ਭਈਏ ਵੀ ਭੈਣ ਚੋ ਸੱਤਰ ਅੱਸੀ ਲੈਣਗੇ ਐਤਕੀ। ਡੈਡੀ, ਜਦੋਂ ਅਸੀਂ ਨਿੱਕੇ ਨਿੱਕੇ ਸੀਗੇ ਉਦੋਂ ਇੱਥੇ ਪੈਲੀਆਂ ਕਿੱਦਾਂ ਸੀਗੀਆਂ? ਨਹੀਂ, ਇੱਧਰ ਮੰਡ ਵਾਲੇ ਪਾਸੇ ਤੁਸੀਂ ਆਪਣੇ ਸਵਾਲ 'ਚ ਕਿੱਦਾਂ ਵੇਖੀਆਂ ਪੈਲੀਆਂ ਜਦੋਂ ਤੁਸੀਂ ਨਿੱਕੇ ਨਿੱਕੇ ਸੀ, ਦਸਾਂ ਸਾਲਾਂ ਦੇ ਹੋਵੋਗੇ ਉਦੋਂ?
ਘਾਹ ਹੀ ਹੁੰਦਾ ਸੀ ਉਦੋਂ।
ਇੱਧਰ ਮੰਡ ਵਾਲੇ ਪਾਸੇ ਪੈਲੀ ਨਹੀਂ ਕੋਈ ਵੀ ਇੱਦਾਂ ਬਣਾਈ ਹੈ।
ਹੂੰ ਉਦੋਂ ਪਤਾ ਨੀ ਏਦਾਂ ਥੋੜਾ ਪੈਲੀਆਂ ਸੀ, ਘਾਹ ਹੀ ਹੁੰਦਾ ਸੀ ਪੈਲੀਆਂ ਤੇ। ਅਸੀਂ ਇੱਥੇ ਆਹ ਪੈਲੀਆਂ ਤੇ ਆਪ ਹੀ ਬਣਾਈਆਂ ਆ ਕੇ ਮੁੜ ਕੇ ਤਾਂ ਇੱਥੋਂ ਦੀ ਪਾਣੀ ਲੰਘਦਾ ਹੁੰਦਾ ਸੀ, ਨਲਾ ਹੁੰਦਾ ਸੀ।
ਹੂੰ ਆਹ ਤੇ ਇੱਥੋਂ ਦੀ
ਆਹੋ, ਇੱਧਰੋਂ ਆਉਂਦਾ ਸੀ, ਇੱਥੇ ਘਾਹ ਹੋਣਾ, ਪਾਣੀ ਲੰਘ ਕੇ ਤੇ ਇੱਧਰਲੀ ਪੈਲੀ ਵੱਲ ਨੂੰ ਆਉਣਾ।
ਨਹੀਂ ਕਿਸੇ ਦੀ ਵੀ ਨਹੀਂ ਹੁੰਦੀ ਇੱਦਾਂ ਪੈਲੀ ਉਦੋਂ, ਕੋਈ ਕੋਈ ਹੋਣੀ ਵਸਦੀਆਂ।
ਵਾਹੀਆਂ ਹੁੰਦੀਆਂ ਬਸ ਏਦਾਂ ਵਾਹੀਆਂ ਹੁੰਦੀਆਂ ਸੀ, ਪਰ ਘਾਹ ਹੁੰਦਾ ਸੀ। ਇੰਨੀਆਂ ਪੈਲੀਆਂ ਪੱਧਰੀਆਂ ਥੋੜਾ ਸੀ, ਉੱਚੀਆਂ ਨੀਵੀਆਂ ਸੀ ਪੈਲੀਆਂ ਸਾਰੀਆਂ।
ਹੂੰ ਮੋਟਰ ਮੋਟਰ ਵੀ ਨਹੀਂ ਕੋਈ ਹੋਣੀ।
ਕੋਈ ਮੋਟਰ ਨਹੀਂ। ਇੱਥੇ ਇੱਕ ਕਿੱਕਰ ਹੁੰਦਾ ਸੀ, ਇੱਥੇ ਛਾਵੇਂ ਬਹਿੰਦੇ ਹੁੰਦੇ, ਡੰਗਰ ਚਾਰਦੇ ਹੁੰਦੇ ਸੀ ਲੋਕੀ ਐਨ।
ਮੈਂ ਕਿਹਾ ਵਿਹਲਾ ਹੀ ਪਿਆ ਥਾਂ ਸਾਰਾ ਹੀ।
ਹਾਂ, ਇੱਧਰੋਂ ਘਾਹ ਲੈ ਕੇ ਇੱਥੋਂ ਵੱਢ ਕੇ ਐਂ ਨੂੰ ਉਹ ਪੈਲੀਆਂ ਵੱਲੋਂ ਘਾਹ ਲਿਆਈਦਾ ਹੁੰਦਾ ਸੀ ਕਦੀ ਜੰਗਲਾਤ ਵੱਲੋਂ, ਉਹ ਰੁੱਖਾਂ ਦੇ ਵਿੱਚੋਂ,
ਅੱਛਾ, ਉਹ ਜੰਗਲ ਜਿਹੜਾ
ਜੰਗਲ ਦੇ ਵਿੱਚੋਂ ਵੀ ਕਾਹੀ ਲਿਆਉਣੀ। ਜਦੋਂ ਸਾਰੀਆਂ ਪੈ ਜ਼ਮੀਨਾਂ ਵਿਹਲੀ ਹੁੰਦੀ ਸੀ ਉਦੋਂ।
ਵਿਹਲੀਆਂ ਪਈਆਂ ਸੀ ਨਾ ਜਾਣੀ ਕਿ ਜ਼ਮੀਨਾਂ।
ਆਹ ਨਲੇ ਤੋਂ ਘੱਟ ਹੀ, ਇੱਧਰ ਤੇ ਘੱਟ ਹੀ ਵਗਦੀ ਹੁੰਦੀ ਸੀ, ਪਿੱਛੇ ਪਿੱਛੇ ਵਗਦੀਆਂ ਹੁੰਦੀਆਂ।
ਮੈਂ ਕਿਹਾ ਐਂ ਨੂੰ ਵਗਦੀਆਂ ਇੱਧਰ ਨੂੰ ਪਰਾਂ ਨੂੰ।
ਹਾਂ।
ਹੌਲੀ ਹੌਲੀ ਫੇਰ ਆਏ ਟਰੈਕਟਰ ਹਨਾ।
ਜਦੋਂ ਟਰੈਕਟਰ ਆ ਗਏ ਫੇਰ ਪੈਲੀਆਂ ਸਾਰੀਆਂ ਪੱਧਰੀਆਂ ਕੀਤੀਆਂ।
ਪਹਿਲਾਂ ਨਹੀਂ ਕਰਦੇ ਹਨਾ, ਪਹਿਲਾਂ ਬਲਦਾਂ ਨਾਲ ਹੀ ਚੱਲਦਾ ਸੀ ਕੰਮ।
ਪਹਿਲਾਂ ਹਾਂ ਵਾਹੇ ਹਲ ਪਾਇਆ ਵਾ।
ਤੁਸੀਂ ਵਾਏ ਬਲਦ ਹੈਂ? ਬਲਦਾਂ ਨਾਲ ਹੈ।
ਹੋਰ ਫਿਰ ਥੋੜੇ ਚਿਰ ਬਾਅਦ ਹੀ ਟਰੈਕਟਰ ਲੈ ਲਿਆ।
ਠੀਕ।
ਹਲ ਵਾਹਿਆ ਹੈਗਾ,
ਹੂੰ,
ਦੋ ਕੁ ਸਾਲ ਵਾਹਿਆ, ਜ਼ਿਆਦਾ ਚਿਰ ਨਹੀਂ।
ਠੀਕ ਆ। ਇਹ ਫਿਰ ਆਪਾਂ ਖਾਦ, ਚਲੋ ਜਿਹੜੇ ਰਹਿ ਗਏ ਚਾਰ ਬੋਰੇ ਤੇ ਸੁੱਟੀਏ, ਚੱਲੀਏ। ਉਹ ਵੀ ਮਿੱਤਰੋ, ਲਾਸਟ ਬੋਰਾ ਆਪਣਾ ਪਾ ਲਿਆ ਝੋਲੀਆਂ 'ਚ ਤੇ ਪਾ ਕੇ ਚੱਲਦੇ ਆਂ ਪਿੰਡ ਨੂੰ। ਹਜੇ ਪੱਠੇ ਵੱਢਣੇ ਆਪਾਂ ਰਾਹ ਦੇ ਵਿੱਚ ਜਾਂਦੇ ਹੋਏ। ਅੱਜ ਜ਼ੋਰ ਲੱਗ ਗਿਆ ਪੂਰਾ। ਚੱਲੀਏ ਫਿਰ। ਲਓ ਵੀ ਦੋਸਤੋ, ਖਾਦ ਪਾ ਦੀ ਆਪਾਂ ਆਲੂਆਂ ਨੂੰ ਤੇ ਹੁਣ ਚੱਲੇ ਆ ਪਿੰਡ ਨੂੰ। ਅਜੇ ਪੱਠੇ ਵੱਢਣੇ ਆ ਰਾਸਤੇ ਰਸਤੇ ਦੇ ਵਿੱਚ ਰੁੱਕ ਕੇ ਤੇ ਫੇਰ ਜਾਵਾਂਗੇ ਪਿੰਡ ਨੂੰ। ਹਾਂਜੀ ਦੋਸਤੋ, ਪਹੁੰਚ ਗਏ ਆ ਜੀ ਆਪਾਂ ਪੱਠੇ ਵੱਢਣ। ਜਮੀ ਆ ਇਹ ਵੱਢਦੇ ਆ, ਇਹ ਨਿੱਕੀ ਨਿੱਕੀ ਆ। ਲਓ ਵੀ ਮਿੱਤਰੋ, ਪੱਠਿਆਂ ਦੀ ਇੱਕ ਪੰਡ ਵੱਢ ਲਈ ਆਪਾਂ, ਇੱਕ ਹੋਰ ਵੱਢਣੀ ਆ ਤੇ ਫੇਰ ਆਪਾਂ ਜਾਣਾ ਪਿੰਡ ਨੂੰ। ਪੱਠੇ ਵੀ ਨਿੱਕੇ ਨਿੱਕੇ ਆ ਜਮੀ ਆਪਣੀ। ਤੇ ਮਿੱਤਰੋ, ਪਹੁੰਚ ਗਏ ਆਪਾਂ ਘਰੇ, ਪੱਠੇ ਪੁੱਠੇ ਵੱਢ ਲਿਆਏ ਆ ਤੇ ਹੁਣ ਖਾਦ ਲਾਉਣੀ ਆ, ਟਰਾਲੀ 'ਚ ਪਈ ਆ। ਖਾਦ ਲਾ ਕੇ ਤੇ ਫੇਰ ਨਹਾ ਧੋ ਕੇ ਤੇ ਚੱਲਦੇ ਆ ਕਿਸੇ ਪਾਸੇ ਨੂੰ। ਦਵਾਈ ਲੈਣ ਜਾਣਾ ਤੂੰ ਹੈਂ ਸ਼ਹਿਰ ਨੂੰ? ਸ਼ਹਿਰ ਨੂੰ ਚੱਲਦੇ ਫਿਰ। ਬਾਪੂ ਕਹਿੰਦਾ ਸਵੇਰੇ ਜਾਇਓ।
ਡੈਡੀ ਨਾਲ ਸਵੇਰੇ ਜਾਇਓ, ਸਵੇਰੇ ਚੱਲ ਜਾਇਓ। ਉਹਨਾਂ ਸਵੇਰੇ ਖਾਦ ਮਗਰੋਂ ਪਾ ਲਈ ਆ ਕੇ।
ਚੱਲ ਵੇਖਦੇ ਆ ਕੀ ਕਰਦੇ ਆ ਮਾਹੌਲ ਚਾਲ।
ਉਹ ਨੇੜੇ।
ਵਾਹ ਵੀ ਮਿੱਤਰੋ, ਪੱਠੇ ਕੁਤਰਨ ਲੱਗ ਪਏ ਆਪਾਂ। ਇਹ ਆਪਣੇ ਆ ਜੀ ਸਬਜ਼ੀਆਂ, ਇਹ ਸਰੋਂ ਆ ਤੇ ਇੱਧਰ ਗਾਜਰਾਂ, ਗੋਭੀ, ਪਾਲਕ, ਇੱਧਰ ਆਲੂ ਲਾਤੇ ਆ ਤੇ ਉਹ ਪਰੇ ਆਪਣੀ ਸਬਜ਼ੀ ਲਸਣ ਲਾਇਆ ਵਾ, ਗੋਭੀ ਲਾਈ ਆ, ਮਟਰ, ਧਨੀਆ, ਪਾਲਕ, ਮੇਥੀ ਸਭ ਕੁਝ ਲਾਤਾ ਇੱਧਰ। ਤੇ ਆਪਣੇ ਪੱਠੇ ਸ਼ਟਾਲਾ ਹੋਰ ਦਸਾਂ ਦਿਨਾਂ ਤੱਕ ਹੋ ਜਾਣਾ ਵੱਢਣ ਵਾਲਾ ਇਹ ਵੀ।
ਅੱਜ ਆਪਣੀ ਮੱਝ ਵੀ ਸੂਈ ਆ। ਕੀ ਦਿੱਤਾ ਮੱਝ ਨੇ ਗੋਪੀ?
ਕੱਟਾ।
ਕੱਟਾ ਕਿ ਕੱਟੀ? ਕੱਟਾ। ਹਾਂ, ਤੁਹਾਨੂੰ ਦਿਖਾਉਣਾ ਕਿਹੜੀ ਮੱਝ ਸੂਈ ਆ। ਇਹ ਮੱਝ ਸੂਈ ਆ ਜੀ, ਇਹ ਆਪਣਾ ਕੱਟਾ। ਉੱਠ ਓਏ ਕੱਟਿਆ, ਉੱਠ। ਹਾਂਜੀ ਬੋਲੋ। ਇਹਨੂੰ ਪੱਠੇ ਪਾ ਗੋਪੀ ਲਿਆ ਕੇ। ਕੱਟਾ ਤਗੜਾ ਦਾਣਾ ਹੈਗਾ ਵੀ ਐਨ ਕਾਲਾ ਹੀ ਉਹ, ਕਾਲਾ ਸ਼ਾਹ ਕਾਲਾ ਹਨਾ।
ਪਹਿਲਾਂ ਹੀ ਲੱਗਦਾ ਤਾਂ ਹੀ ਮੈਂ ਪਹਿਲਾਂ ਕਹਿਣ ਦਿਆ ਸੀ ਇਹਨਾਂ ਨੂੰ ਕੱਟਾ ਦੇਣਾ ਇਹਨੇ।
ਹੂੰ ਅੱਗੇ ਵੀ ਕੱਟਾ ਦਿੱਤਾ ਇਹਨੇ ਪਿਛਲੀ ਵਾਰੀ, ਐਤਕੀ ਇਹਨੂੰ ਬਚਾ ਲਈਏ ਵਿਚਾਰੇ ਨੂੰ।
ਐਤਕੀ ਹੁਣ ਤਾਂ ਹੁਣ ਤੇ
ਨਹੀਂ ਤੇ ਹਰ ਵਾਰੀ ਆਪਣਾ ਜਵਾਕ ਜਵਾਕ ਮਰ ਜਾਂਦਾ, ਬਚਾਈਏ, ਮਰਨ ਨਹੀਂ ਦੇਣਾ ਇਹਨੂੰ।
ਹੁਣ ਨੀ ਮਰਨ ਦੇਣਾ।
ਹੈਂ,
ਇਹ ਵੜਦਾ, ਇਹ ਤੇ ਵੜਦਾ ਵਾ ਉਹ ਵਾਰੀ ਪਿਛਲੀ ਵਾਰੀ ਮੈਂ ਦਵਾਈ ਸੀ ਉਦੋਂ ਮੱਝ, ਤੇ ਮਾਤਾ ਨੇ ਮੈਨੂੰ ਉਦੋਂ ਹੀ ਕਹਿਤਾ ਵੀ ਇਹਨੂੰ ਬੰਨ ਦੇ।
ਉਹ ਸੱਚ ਉਹ ਪਿਛਲੀ ਵਾਰੀ ਹੈਗਾ ਢਿੱਲੜ ਜਿਹਾ ਹੈ ਨਾ। ਹੂੰ
ਆ ਜਿੱਦਾਂ ਖੁੱਲਾ ਛੱਡਿਆ ਵਾ, ਹੁਣ ਮੂੰਹ ਮਾਰਦਾ ਰਿਹਾ ਉਦੋਂ ਦਾ। ਇਹਨੂੰ ਹੁਣ ਆਦਤ ਉਹਦੀ ਮਾਂ ਨੂੰ ਪਤਾ, ਉਹਦੀ ਤੇ ਮਾਂ ਉਦੋਂ ਉਦੋਂ ਪਿਛਲੀ ਵਾਰੀ ਇਹਨੂੰ ਪਤਾ ਹੀ ਨਹੀਂ ਸੀ ਲੱਗਦਾ ਮੇਰਾ ਹੀ ਆ।
ਹੂੰ
ਪਤਾ ਸੀ ਪਰ ਚੁੰਗਣ ਨਹੀਂ ਸੀ ਦਿੰਦੀ।
ਹਾਂ, ਇਹ ਹੈਗਾ ਵੀ ਤਗੜਾ, ਉਹ ਪਿਛਲੀ ਵਾਰੀ ਹੈਗਾ ਵੀ ਮਾੜਾ ਹੈਗਾ।
ਤਾਂ ਹੀ ਤੇ ਕਹਿ ਗਿਆ ਨਾ, ਪਹਿਲਾਂ ਦੁੱਧ ਤੇ ਯਾਰ ਮਿਲਣਾ ਚਾਹੀਦਾ ਵਾ।
ਹੂੰ ਦਾ ਹੋ ਗਈ ਆ ਤੇ ਆਪਾਂ ਪੱਲੀਆਂ ਵੀ ਲਵਾ ਦਿੱਤੀਆਂ ਡੰਗਰਾਂ ਦੇ ਬਰਾਂਡੇ ਨੂੰ। ਆ ਇੱਕ ਪੱਲਾ ਰਹਿ ਗਿਆ ਗੋਪੀ।
ਉਹ ਉਹਨੂੰ ਬੁਰਾ ਲਾਉਣਾ ਇੱਕ ਆ ਉਹ ਬੁਰਾ ਇੱਥੇ ਲਾਉਣਾ ਲਿਆ ਕੇ।
ਠੀਕ ਆ।
ਮੈਂ ਤੇ
ਟਰਾਲੀ ਆ ਯਾਰ, ਟਰੈਕਟਰ ਪਰੇ ਕਰੀਏ ਤੇ ਖਾਦ ਵਾਲੀ ਟਰਾਲੀ ਲਿਆ ਕੇ ਤੇ ਖਾਦ ਲਾਈਏ ਇੱਧਰ, ਉੱਧਰ ਖੜੀ ਭਾਜੀ ਵਾਲੇ ਪਾਸੇ। ਠੀਕ ਆ। ਆ ਰੇੜੀ ਰੇੜੀ ਲਾ ਦੇਣੀ ਆ।
ਆ ਵੇਖ ਲਿਆ।
ਇਹ ਆ ਮੂਲੀਆਂ ਥੋੜੀਆਂ ਜਿਹੀਆਂ ਜ਼ਮੀਨ ਦੇ ਵਿੱਚ ਹੈਗੀਆਂ ਤੇ ਖਾਦ ਵਾਲੇ ਬੋਰੇ ਆ ਖਾਲੀ। ਆ ਦਾਤ ਵੀ ਲਾ ਦੇ ਯਾਰ, ਐਵੇਂ ਡੱਖਿਆ ਉੱਤੇ ਦਾਤ ਰੱਖ ਕੇ ਖੜਿਆ ਵੀ ਦਾਤ ਨਾਲ ਪੱਠੇ ਵੱਢਾਂਗੇ, ਵੱਢ ਅਸੀਂ ਦਾਤੀ ਨਾਲ ਹੀ ਲਏ। ਆ ਲਾਈ ਗੋਪੀ, ਇੱਧਰੋਂ ਖਿੱਚੀ ਯਾਰ, ਫੜ ਕੇ ਖਿੱਚੀ ਧਿਆਨ ਨਾਲ। ਇੱਧਰ ਅੜਿਆ। ਹਾਂ, ਵੇਖੀ ਧਿਆਨ ਨਾਲ। ਚੱਲ ਚੱਲ, ਉਧਰ ਰੱਖਿਆ ਪਰੇ।
ਪਾਪਾ ਖਾਦ ਲਾਉਂਦੇ ਪਏ, ਚਾਚੂ ਵੀ ਨਾਲ,
ਪਰੇ ਹੋ ਜਾ।
ਦਾਦੂ।
ਲਓ ਵੀ ਮਿੱਤਰੋ, ਖਾਦ ਲਾਉਣ ਦੇ ਆਪਾਂ।
ਅੱਲਾ।
ਲਓ ਵੀ ਮਿੱਤਰੋ, ਖਾਦ ਲਾਉਣ ਦੇ ਆ। ਵੀਹ ਕੁ ਬੋਰੇ ਮਿਲੇ ਸੀ, ਬਾਕੀ ਹੁਣ ਬਾਅਦ ਚ ਲਿਆਵਾਂਗੇ। ਆਹ ਵੀ ਸਟੈਂਡ ਤੇ ਪਰੇ ਹੋ ਜਾ ਪਰੇ। ਹਾਂਜੀ ਦੋਸਤੋ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਹੁਣ ਲੱਗੇ ਹਾਂ ਜੀ ਸੌਣ। ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ ਸਾਰਿਆਂ ਦਾ।